ਲੋਕ ਸਭਾ ਚੋਣਾਂ ਸਿਰ ਤੇ ਨੇ ਔਰ ਇਸ ਵੇਲੇ ਉਮੀਦਵਾਰਾਂ ਦੇ ਚਰਚੇ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਕਿਹੜਾ ਉਮੀਦਵਾਰ ਕਿਹੜੀ ਪਾਰਟੀ ਚੁਣ ਸਕਦੀ ਹੈ? ਕੁਝ ਪਾਰਟੀਆਂ ਨੇ ਉਮੀਦਵਾਰ ਚੁਣੇ ਵੀ ਨੇ, ਪਰ ਬਹੁਤੇ ਅਜੇ ਤੱਕ ਬਾਕੀ ਨੇ। ਪਰ ਉਹਨਾਂ ਆਉਣ ਵਾਲੇ ਨਾਵਾਂ ਦੇ ਵਿੱਚ ਇੱਕ ਨਾਮ ਵੱਧ ਕਰਕੇ ਗੂੰਜਦਾ ਨਜ਼ਰ ਆ ਰਿਹਾ ਤੇ ਕਿਆਸਰਾਈਆਂ ਚੱਲਦੀਆਂ ਪਈਆਂ ਨੇ ਕਿ ਕੀ ਇਹ ਨਾਮ, ਕੀ ਇਹ ਲੀਡਰ ਆਉਂਦੇ ਸਮੇਂ ਦੇ ਵਿੱਚ ਚੋਣ ਲੜੇਗਾ ਜਾਂ ਨਹੀਂ। ਗੱਲ ਕੀਤੀ ਜਾ ਰਹੀ ਹੈ ਰਾਣਾ ਗੁਰਜੀਤ ਦੀ, ਕਪੂਰਥਲਾ ਤੋਂ ਵਿਧਾਇਕ ਨੇ ਰਾਣਾ ਗੁਰਜੀਤ, ਔਰ ਚਰਚੇ ਨੇ ਕਿ ਕੀ ਰਾਣਾ ਗੁਰਜੀਤ ਐਮਪੀ ਦੀ ਚੋਣ ਲੜ ਸਕਦੇ ਨੇ ਜਾਂ ਨਹੀਂ। ਇਹਦੇ ਉੱਤੇ ਰਾਣਾ ਗੁਰਜੀਤ ਨਾਲ ਵੀ ਗੱਲ ਕੀਤੀ ਗਈ ਹੈ, ਪਰ ਰਾਣਾ ਗੁਰਜੀਤ ਦਾ ਫਿਲਹਾਲ ਕਹਿਣਾ ਹੈ ਕਿ ਉਹ ਇਸ ਵਾਰ ਇਹ ਚੋਣ ਹਰਗਿਜ਼ ਨਹੀਂ ਲੜਨਗੇ। ਪਰ ਉਹਨਾਂ ਨੇ ਕਿਹਾ ਹੈ ਕਿ ਚੋਣ ਲੜਾਈ ਜ਼ਰੂਰ ਜਾਵੇਗੀ, ਚੋਣ ਜ਼ਰੂਰ ਲੜਾਉਣਗੇ। ਔਰ ਕਿਹਨੂੰ ਲੜਾਉਣਗੇ? ਆਪਣੇ ਪੁੱਤਰ ਨੂੰ, ਜਿਨ੍ਹਾਂ ਨੂੰ ਵਿਧਾਇਕ ਬਣਾਇਆ ਉਹਨਾਂ ਨੇ ਸੁਲਤਾਨਪੁਰ ਲੋਧੀ ਤੋਂ, ਆਜ਼ਾਦ ਲੜਾਇਆ ਤੇ ਜਿਤਾਇਆ। ਰਾਣਾ ਇੰਦਰ ਪ੍ਰਤਾਪ ਨੂੰ ਚੋਣ ਲੜਾਈ ਜਾ ਸਕਦੀ ਹੈ, ਪਰ ਇਹ ਚੋਣ ਅਨੰਦਪੁਰ ਸਾਹਿਬ ਤੋਂ ਲੜਾਉਣ ਦੀਆਂ ਚਰਚਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਚੋਣ ਅਨੰਦਪੁਰ ਸਾਹਿਬ ਤੋਂ ਜਿਤਾਈ ਜਾ ਸਕਦੀ ਹੈ, ਲੜਾਈ ਜਾ ਸਕਦੀ ਹੈ। ਰਾਣਾ ਇੰਦਰ ਪ੍ਰਤਾਪ ਨੂੰ ਚੋਣ ਲੜਾਉਣ ਦੇ ਖਦਸ਼ੇ ਜਿਹੜੇ ਜਤਾਏ ਜਾ ਰਹੇ ਨੇ। ਫਿਲਹਾਲ ਰਾਣਾ ਗੁਰਜੀਤ ਜਿਹੜੇ ਨੇ ਉਹ ਚੋਣ ਨਹੀਂ ਲੜਨਗੇ, ਉਹਨਾਂ ਨੇ ਇਹ ਕਿਹਾ। ਪਰ ਫਿਲਹਾਲ ਚੋਣਾਂ ਤੋਂ ਪਹਿਲਾਂ ਕੁਝ ਵੀ ਸਥਾਈ ਰੂਪ 'ਚ ਦੱਸਣਾ ਜਾਂ ਕਹਿਣਾ ਉਹ ਸੰਭਵ ਨਹੀਂ। ਫਿਲਹਾਲ ਸਿਰਫ ਰਾਣਾ ਗੁਰਜੀਤ ਦੇ ਬਾਰੇ 'ਚ ਪਤਾ ਲੱਗਿਆ ਕਿ ਉਹ ਆਪ ਚੋਣ ਲੜਨ ਤੋਂ ਇਨਕਾਰੀ ਨੇ, ਪਰ ਇਹ ਜ਼ਰੂਰ ਕਿਆਸਰਾਈਆਂ ਨੇ ਕਿ ਉਹ ਆਪਣੇ ਬੇਟੇ ਨੂੰ ਚੋਣ ਲੜਾ ਸਕਦੇ ਨੇ। ਸੁਲਤਾਨਪੁਰ ਲੋਧੀ ਤੋਂ ਵਿਧਾਇਕ ਉਹਨਾਂ ਦੇ ਬੇਟੇ ਰਾਣਾ ਇੰਦਰ ਪ੍ਰਤਾਪ ਤੇ ਆਪ ਕਪੂਰਥਲਾ ਤੋਂ ਵਿਧਾਇਕ ਰਾਣਾ ਗੁਰਜੀਤ ਆਪਣੇ ਬੇਟੇ ਨੂੰ ਚੋਣ ਲੜਾ ਸਕਦੇ ਨੇ। ਦਰਅਸਲ ਆਪਣੇ ਬੇਟੇ ਨੂੰ ਪਹਿਲਾਂ ਵੀ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਲੜਾਈ ਅਤੇ ਵਿਧਾਨ ਸਭਾ ਚੋਣਾਂ ਦੇ ਵਿੱਚ ਜਿੱਤ ਦਵਾਈ, ਔਰ ਨਾਲ ਦੀ ਨਾਲ ਹੁਣ ਚਰਚੇ ਨੇ ਕਿ ਐਮਪੀ ਦੀ ਸੀਟ ਲੜਾਈ ਜਾ ਸਕਦੀ ਹੈ ਰਾਣਾ ਇੰਦਰ ਪ੍ਰਤਾਪ ਨੂੰ, ਔਰ ਇਸੇ ਨੂੰ ਲੈ ਕੇ ਚਰਚੇ ਜਿਹੜੇ ਨੇ ਉਹ ਤੇਜ਼ ਹੁੰਦੇ ਨਜ਼ਰ ਆ ਰਹੇ ਨੇ। ਸੋ ਦੱਸ ਦਈਏ ਕਿ ਇੱਕ ਪਾਸੇ ਐਮਪੀ ਦੀ ਸੀਟ ਹੈ ਔਰ ਦੂਜੇ ਪਾਸੇ ਨਵਤੇਜ ਚੀਮਾ ਦੇ ਨਾਲ ਸਿੱਧੀ ਲਾਗ ਡਾਟ ਰਾਣਾ ਗੁਰਜੀਤ ਦੀ। ਦਰਅਸਲ ਨਵਤੇਜ ਚੀਮਾ ਵੀ ਸੰਭਾਵੀ ਉਮੀਦਵਾਰ ਨੇ ਸੁਲਤਾਨਪੁਰ ਲੋਧੀ ਹਲਕੇ ਤੋਂ, ਪਰ ਦੂਜੇ ਪਾਸੇ ਨਵਤੇਜ ਚੀਮਾ ਨੂੰ ਪਛਾੜ ਕੇ ਨਵਤੇਜ ਚੀਮਾ ਦੀ ਥਾਂ ਦੇ ਉੱਤੇ ਆਪਣੇ ਬੇਟੇ ਰਾਣਾ ਇੰਦਰ ਪ੍ਰਤਾਪ ਨੂੰ ਆਜ਼ਾਦ ਲੜਾਇਆ ਅਤੇ ਜਿੱਤ ਵੀ ਹਾਸਲ ਕੀਤੀ। ਨਵਤੇਜ ਚੀਮਾ ਹਾਰ ਜਾਂਦੇ ਨੇ ਔਰ ਰਾਣਾ ਗੁਰਜੀਤ ਦੇ ਪੁੱਤਰ ਰਾਣਾ ਇੰਦਰ ਪ੍ਰਤਾਪ ਵਿਧਾਇਕੀ ਸਾਂਭਦੇ ਨੇ। ਪਰ ਇੱਥੋਂ ਸਿਰਫ ਇਹ ਲਾਗ ਡਾਟ ਸਾਹਮਣੇ ਨਹੀਂ ਆਉਂਦੀ, ਸਗੋਂ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਫੈਕਟਰਸ ਨੇ। ਫਿਲਹਾਲ ਰਾਣਾ ਗੁਰਜੀਤ ਜਿਹੜੇ ਨੇ ਉਹ ਇਲੈਕਸ਼ਨਜ਼ ਨਾ ਲੜਨ ਦੇ ਹੱਕ ਦੇ ਵਿੱਚ ਨੇ, ਪਰ ਆਉਂਦੇ ਸਮੇਂ ਦੇ ਵਿੱਚ ਇਹ ਜ਼ਰੂਰ ਹੋ ਸਕਦਾ ਹੈ ਕਿ ਬਾਜ਼ੀ ਪਲਟ ਜਾਵੇ। ਹੋ ਸਕਦਾ ਕਿਉਂਕਿ ਅਨੰਦਪੁਰ ਸਾਹਿਬ ਜੇ ਲੜਾਇਆ ਜਾਂਦਾ, ਕਿਉਂਕਿ ਅਨੰਦਪੁਰ ਸਾਹਿਬ ਤੋਂ ਜੇ ਲੜਾਇਆ ਜਾ ਸਕਦਾ ਹੈ ਤਾਂ ਹੋ ਸਕਦਾ ਹੈ ਕਿ ਰਾਣਾ ਇੰਦਰ ਪ੍ਰਤਾਪ ਸਹੀ ਤਰ੍ਹਾਂ ਪਰਫਾਰਮ ਨਾ ਕਰ ਸਕਣ, ਤੇ ਇਸ ਤਰ੍ਹਾਂ ਕਿਆਸਰਾਈਆਂ ਇਹ ਵੀ ਨੇ ਕਿ ਐਨ ਮੌਕੇ ਤੇ ਆ ਕੇ ਰਾਣਾ ਗੁਰਜੀਤ ਵੀ ਕਮਾਂਡ ਸਾਂਭ ਸਕਦੇ ਨੇ। ਪਰ ਫਿਲਹਾਲ ਚਰਚੇ ਇਹੀ ਨੇ ਕਿ ਰਾਣਾ ਗੁਰਜੀਤ ਆਪਣੇ ਪੁੱਤਰ ਨੂੰ ਅਨੰਦਪੁਰ ਸਾਹਿਬ ਸੀਟ ਤੋਂ ਉਤਾਰ ਸਕਦੇ ਨੇ। ਫਿਲਹਾਲ ਖਦਸ਼ੇ ਜਿਹੜੇ ਨੇ ਉਹ ਤੇਜ਼ ਹੁੰਦੇ ਜਾ ਰਹੇ ਨੇ। ਆਉਂਦੇ ਸਮੇਂ ਵਿੱਚ ਕੀ ਕੁਝ ਸਾਹਮਣੇ ਆਵੇਗਾ ਉਹ ਸਮਾਂ ਦੱਸੇਗਾ, ਪਰ ਫਿਲਹਾਲ ਰਾਣਾ ਫੈਮਿਲੀ ਜਿਹੜੀ ਹੈ ਉਹ ਤਿਆਰ ਬਰ ਤਿਆਰ ਹੈ, ਕਿਉਂਕਿ ਅਨੰਦਪੁਰ ਸਾਹਿਬ ਤੇ ਖਡੂਰ ਸਾਹਿਬ ਦੇ ਵਿੱਚ ਇਹ ਪਰਿਵਾਰ ਜਿਹੜਾ ਹੈ ਉਹ ਫਿਲਹਾਲ ਚੜ੍ਹਤ ਦੇ ਵਿੱਚ ਹੈਗਾ, ਪਰ ਰਾਣਾ ਇੰਦਰ ਪ੍ਰਤਾਪ ਕਿਸ ਤਰ੍ਹਾਂ ਇਸ ਉੱਤੇ ਪਰਫਾਰਮ ਕਰਦੇ ਆ, ਉਹ ਸਮਾਂ ਦੱਸੇਗਾ। ਜੇ ਲੱਗਿਆ ਕਿ ਰਾਣਾ ਇੰਦਰ ਪ੍ਰਤਾਪ ਨਹੀਂ ਜਿੱਤ ਹਾਸਲ ਕਰ ਪਾ ਰਹੇ ਤਾਂ ਹੋ ਸਕਦਾ ਹੈ ਕਿ ਰਾਣਾ ਗੁਰਜੀਤ ਉੱਥੋਂ ਉਤਰਨ, ਪਰ ਫਿਲਹਾਲ ਰਾਣਾ ਗੁਰਜੀਤ ਨੇ ਇਨਕਾਰ ਕਰ ਦਿੱਤਾ ਆ ਔਰ ਰਾਣਾ ਇੰਦਰ ਪ੍ਰਤਾਪ ਜ਼ਰੂਰ ਇਹਨਾਂ ਸੀਟਾਂ ਤੋਂ ਲੜ ਸਕਦੇ ਨੇ। ਆਉਂਦੇ ਸਮੇਂ ਦੇ ਵਿੱਚ ਕੀ ਕੁਝ ਹੋਵੇਗਾ, ਉਹ ਪਤਾ ਲੱਗ ਜਾਵੇਗਾ। ਫਿਰ ਫਿਲਹਾਲ ਰਾਣਾ ਫੈਮਿਲੀ ਜਿਹੜੀ ਹੈ ਉਹ ਚੋਣਾਂ ਲਈ ਤਿਆਰ ਬਰ ਤਿਆਰ ਹੈ।
Subscribe to One India channel and never miss an update.